<ड़ा> जंडियाला गुरु आदिनाउंदी पुलिस चौकी टांगरा नु बंद ਕਰਨ ਦਾ ਸਥਾਨਕ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਜਿਸ ਨੂੰ ਲੈ ਕੇ ਲੋਕਾਂ ਨੇ ਆਪਣਾ ਰੋਸ ਜ਼ਾਹਿਰ ਕੀਤਾ ਅਤੇ ਕਿਹਾ ਕਿ ਇਹ ਚੌਂਕੀ ਮੁਲਾਜ਼ਮਾਂ ਦੀ ਕਾਰ ਕਰਕੇ ਬੰਦ ਕੀਤੀ ਜਾ ਰਹੀ ਹੈ ਜੋ ਕਿ ਬਿਲਕੁਲ ਗਲਤ ਹੈ ਉਹਨਾਂ ਕਿਹਾ ਕਿ ਸਥਾਨਕ ਲੋਕਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪੁਲਿਸ ਦੇ ਸਿਰ ਤੇ ਹੈ ਜੇਕਰ ਪੁਲਿਸ ਲੋਕਾਂ ਦੀ ਸੁਰੱਖਿਆ ਨਹੀਂ ਕਰੇਗੀ ਤਾਂ ਕੌਣ ਕਰੇਗਾ ਉਹਨਾਂ ਕਿਹਾ ਕਿ ਸਥਾਨਕ ਲੋਕ ਪੁਲਿਸ ਚੌਂਕੀ ਵਿੱਚ ਮੁਲਾਜ਼ਮ ਹੋਣ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਨ पर जेकर पुलिस खुद ही चौंकीनु बंद करके इत्थो चले जावेगी ता आम ਲੋਕਾਂ ਦਾ ਕੀ ਬਣੇਗਾ ਉਹਨਾਂ ਕਿਹਾ ਕਿ ਪਿਛਲੇ ਦਿਨੀ ਟਾਂਗਰਾ ਬਾਜ਼ਾਰ ਵਿੱਚ ਚੋਰਾ ਵੱਲੋਂ ਰਾਤ ਸਮੇਂ ਦੁਕਾਨਾਂ ਉੱਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜੇਕਰ ਕਿਸੇ ਤਰ੍ਹਾਂ ਦੀ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਪੁਲਿਸ ਤੁਰੰਤ ਉਸ ਮਾਮਲੇ ਤੇ ਕਾਰਵਾਈ ਕਰਦੀ ਹੈ ਪਰ ਜੇਕਰ ਪੁਲਿਸ ਇੱਥੋਂ ਚਲੇ ਜਾਵੇਗੀ ਤਾਂ ਜੁਰਮ ਅਤੇ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਅਤੇ ਚੋਰੀਆਂ ਹੋਰ ਜ਼ਿਆਦਾ ਵੱਧ ਜਾਣਗੀਆਂ

ਈ ਗੱਲਾਂ ਕਰਨੀ ਚੌਂਕੀ ਤੋਂ ਬੰਦ ਕੀਤੀ ਚੌਂਕੀ ਇਹਨਾਂ ਬੰਦ ਕੀਤੀਆਂ ਤਾਂ ਸਾਡੇ ਕੋਲ ਮਲਾਜ਼ਮਾ ਨਹੀਂ ਸਾਡੇ ਮਲਾਜ਼ਮਾ ਨੂੰ ਖਤਰਾ ਤੇ ਪਬਲਿਕ ਹਾਂਜੀ ਵੀ ਆ ਸਮੇਂ ਕੀ ਇਹ ਤੇ ਗੁੰਡੇ ਮਾਰ ਜਾਣਗੇ ਉਹਨਾਂ ਨੂੰ ਪਤਾ ਹੈ ਨਾ ਛੱਡੇ ਤੇ ਅਹੀਂ ਆ ਤੇ ਮਾਰ ਜਾਣਗੇ ਇਹਨਾਂ ਨੂੰ ਬੰਨਣ ਦੇ ਤਾਂ ਸਗੋਂ ਹੋਰ ਆਣ ਕੇ ਇੱਥੇ ਆਂਦੇ ਵੀ ਛੇਤੀ ਮਰਨਾ ਇੱਥੇ ਢਾਂਗ ਰਾ ਛੇਤੀ ਡੁੱਬਣਾ ਚਾਹੀਦਾ ਇਹਨਾਂ ਦਾ ਮਤਲਬ ਇਹ ਆ ਪੇ ਜਿਹੜਾ ਇੱਕ ਬੰਦਾ ਇਹਨਾਂ ਦਾ ਉਹਨੂੰ ਜਾਦੀ ਜ਼ਰੂਰ ਤਾਂ ਉਹ ਪੰਜ ਪੰਜ 10 10 ਮੰਤਰੀ ਜਿਹੜਾ ਇੱਕ ਲੈ ਕੇ ਪੂਰੇ ਆਫਰ ਦਾ ਮਲਾਜਮਾ ਨੂੰ ਉਹ ਇੱਥੇ ਖਲਾਉਣਾ ਆਪ ਦੋ ਵੀ ਸਾਰ ਲੈਣ ਦੋ ਨਾ ਸਾਰ ਲੈ ਨਹੀਂ ਇਹਨਾਂ ਕੋਲ ਪਾਬਲਕ ਖਾਨ ਕੀ ਚੌਂਕੀ ਬੰਦੋਂ ਚੌਂਕੀ ਬੰਦੋਂ ਹੁੰਦਾ ਹੈ ਨੁਕਸਾਨ ਆ ਇੱਥੇ ਜਨਾਨੀਆਂ ਅੱਡੇ ਸਾੜੀ ਲੰਘ ਨਹੀਂ ਸਕਦੀਆਂ ਕਿਹਦਾ ਮੋਬਾਈਲ ਖੋਇਆ ਜਾਂਦਾ ਕਿਸੇ ਦਾ ਪਰਸ ਖੋਇਆ ਜਾਂਦਾ ਹੈ ਇੱਥੇ ਨੁਕਸਾਨ ਬਹੁਤ ਜ਼ਿਆਦਾ ਪੰਜ ਦੁਕਾਨਾਂ ਪਹਿਲਾਂ ਲੁੱਟ ਲਈਆਂ ਉਹਦਾ ਕੋਈ ਪਤਾ ਨਹੀਂ ਲੱਗਾ ਸਾਨੂੰ ਵਾਤੋ ਵਾਤੇ ਤੇ ਮੁਲਾਜ਼ਮ ਚਾਹੀਦੇ ਚੌਕੀ ਬੰਦ ਨਹੀਂ ਹੁੰਦੇ ਨੇ ਮੈਂ ਜਿਹਦੇ ਇਸ ਨੂੰ ਕੋੜਲਾ ਜੋ ਕੋਈ ਮੈਂ ਦੁਕਾਨ ਕਰਦਾ ਇਥੇ ਮੈਨੂੰ ਵੀ ਹੌਲੇ ਹੌਲੇ ਮੇਰੇ ਵੀਰਾਂ ਕੋ ਸਾਥੀਆਂ ਕੋ ਪਤਾ ਲੱਗਾ ਉਹ ਵੀ ਚੌਕੀ ਬੰਦ ਹੋ ਗਈ ਐ ਚੌਂਗਰੀ ਦੀ ਤੇ ਮੈਂ ਉਸੇ ਵੇਲੇ ਨਾਲਾ ਪ੍ਰਧਾਨ ਸਾਹਿਬ ਆਇਆ ਸੀ ਕੱਟੇ ਹੋ ਕੇ ਸਾਰਿਆਂ ਨੇ ਚੌਕੀ ਗਾੜੀਆਂ ਕਿੱਥੇ ਚੱਲੋ ਕਰਕੇ ਹੋਈ ਆ ਇਹ ਇੱਕ ਬਹੁਤ ਵੱਡਾ ਨੁਕਸਾਨ ਐ ਇਥੇ ਚੌਕੀ ਬੰਦ ਹੋਣ ਦਾ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਨੁਕਸਾਨ ਜੀ ਇਥੇ ਗੁੰਡਾਗਰਦੀ ਬਹੁਤ ਜ਼ਿਆਦਾ ਆ ਗੁੰਡਾਗਰਦੀ ਇਹ ਨਹੀਂ ਯਾਦੀ ਆ ਵੀ ਜਿਹੜੇ ਨੌਜਵਾਨ ਗੁੰਡਾਗਰਦੀ ਕਰਦੇ ਆ ਕੋਈ ਜਿਹੜਾ ਮੋਬਾਈਲ ਚੋਕੇ ਲੈ ਜਾਂਦਾ ਵਾ ਕੋਈ ਕਿਸੇ ਦੁਕਾਨਦਾਰ ਨਾਲ ਲੜਦਾ ਵਾ ਕੋਈ ਕੁਛ ਦਾਨੀਆਂ ਪੰਜਾਂ ਦੁਕਾਨਾਂ ਅੱਗੇ ਵੀ ਟੁੱਟੀਆਂ ਵਾ ਸਾਡੀ ਸਰਕਾਰ ਦੇ ਕੋਈ ਇਹੋ ਹੀ ਮੰਗਦੇ ਆ ਕਿ ਸਰਕਾਰ ਇਹ ਚੌਂਕੀ ਨੂੰ ਬੰਦ ਨਾ ਕਰੇ ਜਾਂ ਕੋਈ ਜੋ ਮਾਲ ਨੂੰ ਨੁਕਸਾਨ ਆ ਜਾਂ ਜੋ ਜਾਣੀ ਨੁਕਸਾਨ ਆ ਉਹਨੂੰ ਬਚਾ ਸਕੇ ਲੱਗਦਾ ਵੀ ਚੌਂਕੀ ਬੰਦ ਹੋਣ ਨਾਲ ਦੁਕਾਨ ਤੇ ਉੱਤੇ ਰੋੜ ਪਿੰਡਾਂ ਨੂੰ ਵੀ ਨੁਕਸਾਨ ਆ ਬਹੁਤ ਜ਼ਿਆਦਾ ਆਈ ਨੁਕਸਾਨ ਹੋਊਗਾ ਸਾਡੀ ਸਰਕਾਰ ਕੋ ਮੰਗਿਆ ਵੀ ਦੱਸਾਏ ਚੌਂਕੀ ਬੰਦ ਨਹੀਂ ਹੋਣੀ ਚਾਹੀਦੀ ਜੀ ਨਾਮ ਕੀ ਕਰਦਾ ਮੇਰਾ ਨਾਮ ਗੁਰਜਿੰਦਰ ਮੇਰੀ ਦੁਕਾਨ ਹੈ ਨਾਲ ਹੀ ਚੌਂਕੀ ਦੇ ਇਹ ਕਹਿਣਾ ਇਹ ਚਾਹੁੰਦੇ ਆ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਬੜੀ ਨਲਾਇਕੀ ਸਰਕਾਰ ਦੀ ਤਕੜੀ ਆ ਕਿ ਲੋਕਾਂ ਨੂੰ ਸੱਖਾ ਦੇਣ ਦੀ ਤਾਂ ਦੇ ਉੱਤੇ ਉਹ ਆਪਣੀ ਚੌਂਕੀ ਦੀ ਰੱਖਿਆ ਕਰਨ ਵਾਸਤੇ ਚੌਂਕੀ ਨੂੰ ਬੰਦ ਕਰ ਦਿੱਤਾ ਇੱਥੇ ਇਹਨਾਂ ਤੋਂ ਅਸੀਂ ਮੁਲਾਜ਼ਮ ਦੀ ਮੰਗ ਕੀਤੀ ਕਿ ਸਾਨੂੰ ਹੋਰ ਇੱਥੇ ਮੁਲਾਜ਼ਮ ਦਿੱਤੇ ਜਾਣ ਚੌਂਕੀ ਦੇ ਵਿੱਚ ਤਿੰਨ ਮੁਲਾਜ਼ਮ ਆ ਤੇ ਮੁਲਾਜ਼ਮ ਵਧਾਉਣ ਦੀ ਜਗ੍ਹਾ ਤੇ ਚੌਂਕੀ ਬੰਦ ਕਰ ਦਿੱਤੀ ਆ ਤਾਂ ਕਿ ਜਿਹੜੇ ਇੱਥੇ ਲਟੇਰੇ ਤੁਰੇ ਫਿਰਦੇ ਆ ਜਿਵੇਂ ਕਿ ਪਿਛੇ ਪਹਿਲਾਂ ਵੀ ਦੱਸਿਆ ਆ ਕਿ ਪੰਜ ਦੁਕਾਨਾਂ ਲੁੱਟੀਆਂ ਗਈਆਂ ਉਹਨਾਂ ਨੂੰ ਸੁਰੱਖਿਆ ਦੇਣ ਦੀ ਥਾਂ ਦੇ ਉੱਪਰ ਇਹਨਾਂ ਨੇ ਹੋਰ ਉਹ ਲਟੇਰਿਆਂ ਦਾ ਹੌਸਲਾ ਵਧਾਉਣ ਲਈ ਇਹ ਆਖ ਦਿੱਤਾ ਕਿ ਚੌਕੀ ਬੰਦ ਹੋ ਗਈ ਆ ਹੁਣ ਖੁੱਲੇ ਆਂ ਆ ਮਾਓ ਲੁੱਟਾਂ ਖੋਹਾਂ ਕਰੋ ਜਿਵੇਂ ਮਰਜ਼ੀ ਤੇ ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਰਹਿ ਗਿਆ ਇੱਥੋਂ 13-14 ਕਿਲੋਮੀਟਰ ਦੂਰ ਪਿੱਛੇ ਥਾਣਾ ਪੈਂਦਾ ਵਾ ਜਦੋਂ ਤੱਕ ਥਾਣੇ ਤੋਂ ਕੋਈ ਇੱਥੇ ਸਹਾਇਤਾ ਆਉਣੀ ਆ ਕਈ ਦਾ ਕਈ ਕੁਝ ਹੋ ਜਾਂਦਾ ਆਹ ਸੜਕਾ ਪੁਲ ਬਣ ਰਿਹਾ ਵਾ ਇੱਥੇ ਜਾਮ ਹੀ ਲੱਗਾ ਰਹਿੰਦਾ ਤੇ ਪੁਲਿਸ ਕਿਸੇ ਵੇਲੇ ਮੌਜੂਦ ਹੁੰਦੀ ਆ ਜਾਮ ਖਲਵਾ ਦਿੰਦੀ ਆ ਤੇ ਟ੍ਰੈਫਿਕ ਚਾਰੂ ਢੰਗ ਨਾਲ ਚੱਲਦੀ ਆ ਤੇ ਜਦੋਂ ਕੋਈ ਮੁਲਾਜ਼ਮ ਹੀ ਨਹੀਂ ਇੱਥੇ ਹੋਊਗਾ ਚੌਂਕੀ ਬੰਦ ਹੋ ਜਾਊਗੀ ਤੇ ਇੱਥੇ ਕੀ ਸ਼ੁਰੂ ਹੋਊਗਾ ਟ੍ਰੈਫਿਕ ਦਾ ਆਮ ਲੋਕਾਂ ਦੇ ਨਾਲ ਦਿਨ ਦਿਹਾੜੇ ਜੋ ਵਾਰਦਾਤਾ ਹੋਣ ਡੀਆਂ ਵਾ ਚੌਂਕੀ ਤੇ ਹੁਣ ਜਾਂ ਹੋ ਸਕਦਾ ਕਿਸੇ ਦੇ ਮਨ 'ਚ ਕੋਈ ਭੈਅ ਹੋਵੇ ਕਿ ਨਹੀਂ ਪੁਲਸਾ ਹੈਗੀ ਆ ਇੱਥੇ ਤੇ ਜਦੋਂ ਹੋਈ ਨਾ ਤੇ ਫੇਰ ਭੈਅ ਖਤਮ ਹੋ ਗਿਆ ਉਹਨਾਂ ਦਾ ਕੋਈ ਡਰ ਹੀ ਨਹੀਂ ਰਿਹਾ ਉਹਨਾਂ ਨੂੰ ਨਾ ਕੋਈ ਦੱਸਦਾ ਹੀ ਨਹੀਂ ਪਏ ਫੋਨ ਕੀਤੇ ਆ ਮੰਤਰੀ ਸਾਹਿਬ ਤੱਕ ਵੀ ਪਹੁੰਚ ਕੀਤੀ ਆ ਜੀ ਕਹਿੰਦੇ ਜੀ ਮੰਤਰੀ ਸਾਹਿਬ ਥੱਕੇ ਹੋਏ ਆ ਸੁੱਤੇ ਆ ਅਜੇ ਉਹਨਾਂ ਨਾਲ ਗੱਲ ਨਹੀਂ ਹੋ ਸਕਦੀ ਇਹ ਸਾਨੂੰ ਜਵਾਬ ਮਿਲਿਆ ਅੱਗੇ ਆਜ ਦੀ ਤਾੰਗੜਾ ਚੌਕੀ ਬੰਦ ਕੀਤੀ ਦੀ ਹੈ ਕੀ ਕਾਰਨ ਬੰਦ ਨਹੀਂ ਕੀਤੀ ਗਈ ਇੱਥੇ ਸਾਡੇ ਕੋਈ ਵੀਆਈਪੀ ਡਿਊਟੀ ਪਈ ਆ ਉਹਦੇ ਕਰਕੇ ਮੁਲਾਜ਼ਮ ਸਾਨੂੰ ਜ਼ਿਆਦਾ ਚਾਹੀਦੇ ਸੀ ਉਹਦੇ ਕਰਕੇ ਉਹ ਲੋਕ ਲਾ ਕੇ ਗਏ ਆ ਅਸੀਂ ਮੁਲਾਜ਼ਮ ਸ਼ਿਫਟ ਉੱਥੇ ਡਿਊਟੀ ਲਈ ਕੀਤੇ ਸੀ ਇਹ ਆ ਕਰਦੇ ਪਰ ਲੋਕ ਕਹਿ ਰਹੇ ਜੀ ਉਹ ਆਪਣਾ ਸਮਾਨ ਬੰਨਿਆ ਬੈਠੇ ਨੇ ਇਹ ਉਹਨੇ ਸਮਾਨ ਤਾਂ ਦੇਖੋ ਅਸਲਾ ਜਾਂ ਕੋਈ ਦੂਜਾ ਚੀਜ਼ ਆ ਉੱਥੇ ਹੁਣ ਅਸੀਂ ਬਿਨਾ ਉਧਾ ਥੋੜਾ ਛੱਡ ਕੇ ਜਾਣਾ ਇਹ ਸਾਡੀ ਸੈਂਕਸ਼ਨ ਚੌਂਕੀ ਨਹੀਂ ਗਈ ਕੱਚੀ ਚੌਂਕੀ ਆ ਹਾਲਾਤ ਦੇ ਹਿਸਾਬ ਨਾਲ ਇਹ ਬਣਾਈ ਗਈ ਸੀ ਹੁਣ ਜਦੋਂ ਸਾਡੀ ਡਿਊਟੀ ਪੈਂਦੀ ਆ ਅਸੀਂ ਮੁਲਾਜ਼ਮ ਜਿਹੜੇ ਸਾਨੂੰ ਚਾਹੀਦੇ ਉਹ ਇਕੱਠੇ ਕਰਦੇ ਆ ਫਿਰ ਉੱਥੇ ਲੋਕ ਤਾਂ ਲਾਉਣਾ ਹੀ ਆ ਲੋਕ ਲਾ ਕੇ ਤਾਂ ਉਹ ਜਿਹੜੇ ਬੰਦੇ ਆ ਸਾਡੇ ਬੀਵੀ ਬੀਵੀਆਈਪੀ ਆ ਰਹੇ ਆ ਉੱਥੇ ਬਹਿ ਵੀ ਉਧਰ ਹੀ ਜਾ ਰਹੇ ਆ ਉੱਥੇ ਬੰਦੇ ਲਾਏ ਕਿੰਨੇ ਦਿਨ ਵਾਸਤੇ ਇਹ 3-4 ਦਿਨ ਸਾਡੀ ਡਿਊਟੀ ਹੈਗੀ ਉਸ ਤੋਂ ਬਾਅਦ ਫ ਅਤੇ ਦੁਬਾਰਾ ਇਹਨਾਂ ਨੂੰ ਤਸੱਲੀ ਕਰਵਾਤੀ ਬਿਲਕੁਲ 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 ਇਹਨਾਂ ਨੂੰ ਤਸੱਲੀ ਕਰਵਾਤੀ ਆ ਵੀ ਕੋਈ ਇਹ ਪਰਮਾਨੈਂਟ ਨਹੀਂ ਹੈਗਾ ਸਾਨੂੰ ਡਿਊਟੀ ਪਈ ਆ ਸਾਨੂੰ ਲੋਡ ਆ ਫੋਰਸ ਦੀ ਕੋ ਇਸ ਕਰਕੇ ਅਸੀਂ ਇੱਥੋਂ ਸ਼ਿਫਟ ਕੀਤੇ ਕਿਉਂਕਿ ਸਰ ਇਹਨਾਂ ਦੀ ਪਹਿਲਾਂ ਵੀ ਇੱਥੇ ਚੋਰੀਆਂ ਚਾਰੀਆਂ ਹੁੰਦੀਆਂ ਰਹੀਆਂ ਕਾਫੀ ਕੁਝ ਹੋਇਆ ਚੋਰੀਆਂ ਦੀ ਤੇ ਜੇ ਮੈਂ ਪੰਜ ਬੈਂਕ ਮੈਂ ਬੈਂਕਾਂ ਦੇ ਵਿੱਚ ਦੇਖੋ ਬੈਂਕਾਂ ਵਾਲਿਆਂ ਦੇ ਸਕਿਉਰਿਟੀ ਗਾਰਡ ਹੈਗੇ ਆ ਉਹ ਕੱਲੀ ਇੱਕ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੋਣੀ ਚਾਹੀਦੀ ਜੋ ਲੋਕਾਂ ਦੀ ਗਲਤ ਪਰਸਪੈਕਸ਼ਨ ਹੈਗੀ ਆ ਵੀ ਹਰ ਕੰਮ ਜਿਹੜਾ ਪੁਲਿਸ ਹੀ ਕਰੇ ਹੁਣ ਦੇਖੋ ਇਹ 10 10 20 20000 ਰੁਪਿਆ ਰੋਜ਼ ਲੋਕ ਕਮਾਉਂਦੇ ਆ ਇੱਕ ਵੀ ਇਹਨਾਂ ਨੇ ਸਿਕਿਉਰਿਟੀ ਗਾਰਡ ਨਹੀਂ ਰੱਖਿਆ ਰਾਤ ਉਹ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਆ ਵੀ ਆਪਣੇ ਜਿੱਦਾਂ ਜਿੱਦਾਂ ਦੁਕਾਨਾਂ ਬਾਈਜ਼ ਤੁਸੀਂ ਇੱਕ ਸਿਕਿਉਰਿਟੀ ਗਾਰਡ ਰੱਖੋ ਜਾਂ ਆਪਣੇ ਜਿਹੜੇ ਚੌਂਕੀਦਾਰ ਹੈਗੇ ਉਹ ਰੱਖੋ ਹੁਣ ਹਰ ਚੀਜ਼ ਪੁਲਿਸ ਦੇ ਉੱਤੇ ਡਿਪੈਂਡ ਕਰਦੀ ਹੁਣ ਸਾਨੂੰ ਅੱਜ ਲੋਡ ਆ ਫੋਰਸ ਦੀ ਬੰਦੇ ਕਿੱਥੋਂ ਲਿਆਉਣੇ ਇਹੀ ਬੰਦੇ ਅਸੀਂ ਲੈਣੇ ਇਹਨਾਂ ਬੰਦੇਆਂ ਨੂੰ ਨਾਲ ਲੈ ਕੇ ਫਿਰ ਦੂਜੀ ਮੈਂ ਤੁਹਾਨੂੰ ਦੱਸਦਾ ਵੀ ਇਹ ਇੱਕ ਆਰਜੀ ਚੌਂਕੀ ਬਣਾਈ ਗਈ ਆ ਇਹ ਕੋਈ ਸੈਂਕਸ਼ਨ ਨਹੀਂ ਇਹ ਚੌਂਕੀ ਫਿਰ ਦੂਜੀ ਚੀਜ਼ ਹਰ ਚੀਜ਼ ਦੇ ਅਸੀਂ ਜ਼ਿੰਮੇਵਾਰ ਆ ਅਗਰ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਨੂੰ ਅਸੀਂ ਕਰਦੇ ਹਾਂ ਹੁਣ ਦੇਖੋ ਜਿਹੜੀਆਂ ਦੁਕਾਨਾਂ ਵਾਲੀ ਗੱਲ ਕਰ ਰਹੇ ਆ ਉਸ ਰੋਡ ਤੇ ਜਾਂ ਇਸ ਰੋਡ ਤੇ ਇੱਕ ਵੀ ਚੌਂਕੀਦਾਰ ਇਹ ਇਹਨਾਂ ਲੋਕਾਂ ਨੂੰ ਵੀ ਚਾਹੀਦਾ ਵੀ ਅਸੀਂ ਚੌਂਕੀਦਾਰ ਰੱਖੀਏ ਪੁਲਿਸ ਦਾ ਸਾਥ ਦਈਏ ਠਿਕਰੀ ਪਹਿਰੇ ਦੀ ਮੈਂ ਹੁਣ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਜੇ ਤੁਹਾਨੂੰ ਪ੍ਰੋਬਲਮ ਕੁਝ ਬੰਦੇ ਵਲੰਟੀਅਰ ਸਾਨੂੰ ਦੇ ਉਹ ਵੀ ਇਸ ਦਿਨ ਤੋਂ ਵੀ ਇਨਕਾਰ ਵੀ ਅਸੀਂ ਕਿੱਥੋਂ ਦੇ ਦਈ ਫਿਰ ਜਿਹੜੀ ਚੀਜ਼ ਦੇਖੋ ਕੋਈ ਕੋਈ ਵੀ ਅਫਸਰ ਆਪਣੇ ਘਰ ਦਾ ਕੋਈ ਕੰਮ ਨਹੀਂ ਕਰਾ ਰਿਆ ਜਿੰਨੀਆਂ ਡਿਊਟੀਆਂ ਹੈਗੀਆਂ ਅਸੀਂ 15 ਤੋਂ 18 ਘੰਟੇ ਕੰਮ ਕਰਦੇ ਜੀ ਸਰ ਜਿਹੜੀ ਇਹ ਰਹੇ ਹਗੀਤ ਨੇ ਦੁਕਾਨਦਾਰਾਂ ਨੇ ਗੱਲ ਜਿਹੜੀ ਹੈ ਸਭ ਤੋਂ ਵੱਡਾ ਅੱਡਾ ਵੀ ਇਹ ਕਾਫੀ ਵੱਡਾ ਅੱਡਾ ਹੈ ਹਾਈਵੇ ਦੇ ਉੱਤੇ ਹੈ ਹਾਈਵੇ ਤੇ ਹਾਈਵੇ ਸਿਕਿਉਰਿਟੀ ਕਿਵੇਂ ਹੋਈ ਹੈ ਹਾਈਵੇ ਤੇ ਸਾਡੀਆਂ ਪੈਟਰੋਲਿੰਗ ਪਾਰਟੀਆਂ ਲੱਗੀਆਂ ਆ ਉਹ ਦੂਜੀਆਂ ਸਾਡੀਆਂ ਰੋਡਸ ਰੱਖਿਆ ਵਾਲਿਆਂ ਉਹਨਾਂ 'ਚ ਸਾਡੇ ਤਿੰਨ ਤਿੰਨ ਚਾਰ ਚਾਰ ਮਲਾਜ਼ਮ ਹੈਗੇ ਆ ਉਹ ਕੰਟੀਨਿਊਏ ਤੇ ਡਿਊਟੀ ਕਰਦੇ ਆ HBES ਪੈਟਰੋਲਿੰਗ ਜਿਹੜੀਆਂ ਸਾਡੀਆਂ ਉਹ ਵੀ ਲਗਾਤਾਰ 24 ਘੰਟੇ ਚੱਲਦੀਆਂ ਫਿਰ ਸਾਡੀਆਂ ਜਿੱਦਾਂ ਜੰਡਿਆਲਾ ਪੀਸੀਆਰ ਚੱਲਦੀ ਹੈ ਹਰ ਚੀਜ਼ ਨੂੰ ਅਸੀਂ ਕਵਰ ਕੀਤਾ ਹੈ ਉਹ ਇੱਕ ਇਹਨਾਂ ਨੂੰ ਹੁਣ ਇਹ ਹੋ ਗਿਆ ਵੀ ਮੁਲਾਜ਼ਮ ਇੱਥੋਂ ਚੱਲ ਗਏ ਉਹ ਆਪਣਾ ਅਸਲਾ ਲੈ ਕੇ ਹੁਣ ਦੇਖੋ ਅਸਲਾ ਇੱਦਾਂ ਖਾਲੀ ਥੋੜੀ ਛੱਡ ਕੇ ਜਾਵਾਂਗੇ ਜੀ ਵਰੁਣ ਸੋਨੀ ਦਿਵਯਾ ਪੰਜਾਬ ਟੀਵੀ ਜੰਡਿਆਲਾ ਗੁਰੂ